ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ?
ਕੋਈ ਨਹੀਂ, ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ, ਤੁਸੀਂ ਆਪਦਾ ਕਰੋ ਅੰਦਰ।
ਨਹੀਂ, ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ, ਤੁਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ?
ਹਾਂ, ਤੁਸੀਂ ਬਾਹਰੋਂ ਰੋਕ ਰਹੇ ਹੋ।
ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
That is my right, ਉਹ ਮੈਂ
ਜੇ ਚੰਡੀਗੜ੍ਹ ਪੁਲਿਸ ਦਾ ਇਹ ਰਵੱਈਆ ਹੈ ਕਿ ਸਾਡਾ ਸਾਊਂਡ ਸਿਸਟਮ, ਜੇ ਸਾਡੇ ਲੋਕ 10 ਤਰੀਕ ਨੂੰ ਇੱਥੇ ਆਉਣਾ ਚਾਹੁੰਦੇ ਨੇ, ਕੀ ਇਹ ਚੰਡੀਗੜ੍ਹ ਪੰਜਾਬ ਦਾ ਨਹੀਂ ਹੈਗਾ? ਕੀ ਇਹ ਯੂਨੀਵਰਸਿਟੀ ਪੰਜਾਬੀ ਲੋਕਾਂ ਦੀ ਨਹੀਂ ਹੈਗੀ? ਇਹ ਕਹਿ ਰਿਹਾ ਕਿ ਪਰਮਿਸ਼ਨ ਲਓ ਚੰਡੀਗੜ੍ਹ ਆਉਣ ਲਈ। ਇਹ ਕਹਿ ਰਿਹਾ ਕਿ ਯੂਨੀਵਰਸਿਟੀ ਜਾਣ ਲਈ ਪਰਮਿਸ਼ਨ ਲਓ।
ਮੈਂ ਕਦੋਂ ਕਿਹਾ ਚੰਡੀਗੜ੍ਹ ਆਉਣ ਦੀ ਪਰਮਿਸ਼ਨ?
ਨਹੀਂ, ਸਾਊਂਡ ਸਾਊਂਡ ਸਰ, ਇੱਕ ਮਿੰਟ ਸਰ, ਏਡੇ ਏਡੇ ਬੈਰੀਕੇਡ ਲਾ ਦਿੱਤੇ ਗਏ ਆ।
ਮੇਰੀ ਗੱਲ ਸੁਣੋ, ਬੈਰੀਕੇਡਿੰਗ ਲੱਗ ਰਹੀ ਹੈ, ਐਸਐਸਪੀ ਦਾ ਬਿਆਨ ਹੈ।
ਵੇਖੋ, ਇੱਕ ਨੰਬਰ ਗੇਟ ਵੇਖ ਲਓ, ਏਡੇ ਏਡੇ ਬੈਰੀਕੇਡ ਲਾ ਦਿੱਤੇ, ਕੀ ਗੱਲ ਹੈ ਸਰ? ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ ਚਾਹੁੰਦੇ ਆ, ਪਰ ਤੁਸੀਂ ਇਹਨੂੰ ਨਾ ਵਿਗਾੜੋ। ਅਸੀਂ ਬੇਨਤੀ ਕਰਦੇ ਤੁਹਾਡੇ ਅੱਗੇ।
ਚੰਡੀਗੜ੍ਹ ਪੁਲਿਸ ਦੀ ਯੂਨੀਵਰਸਿਟੀ ਦੇ ਵਿੱਚ ਦਖਲਅੰਦਾਜ਼ੀ, ਤੁਸੀਂ ਹੁੰਨੇ ਕੌਣ ਹੋ ਮਤਲਬ ਉੱਥੇ ਰੋਕਣ ਵਾਲੇ? ਪਹਿਲਾਂ ਤਾਂ ਤੁਹਾਨੂੰ ਕੋਈ ਕਿਸੇ ਅਧਿਕਾਰੀ ਨੇ ਹਦਾਇਤ ਦਿੱਤੀ ਹੈ ਨਾ?
ਕੋਈ ਨਹੀਂ, ਮੈਂ ਤੁਹਾਨੂੰ ਇਸ ਚੀਜ਼ ਦਾ ਕੋਈ ਬਾਉਂਡ ਨਹੀਂ ਹੈ, ਤੁਸੀਂ ਆਪਦਾ ਕਰੋ ਅੰਦਰ।
ਨਹੀਂ, ਬਾਉਂਡ, ਇੱਕ ਮਿੰਟ, ਤੁਸੀਂ ਇਸ ਚੀਜ਼ ਤੇ ਫਿਰ ਕਿਵੇਂ ਬਾਉਂਡ ਹੋ? ਤੁਸੀਂ ਯੂਨੀਵਰਸਿਟੀ ਦੇ ਵਿੱਚ ਕੋਈ ਚੀਜ਼ ਆਉਣ ਤੋਂ ਰੋਕ ਰਹੇ ਹੋ, ਤੁਸੀਂ ਫਿਰ ਇਸ ਚੀਜ਼ ਤੇ ਕਿਵੇਂ ਬਾਉਂਡ ਹੋ?
ਹਾਂ, ਤੁਸੀਂ ਬਾਹਰੋਂ ਰੋਕ ਰਹੇ ਹੋ।
ਜੇ ਤੁਸੀਂ ਸਾਨੂੰ ਜਵਾਬਦੇਹ ਨਹੀਂ ਹੈਗੇ, ਫਿਰ ਤੁਹਾਨੂੰ ਇਹ ਵੀ ਅਧਿਕਾਰ ਨਹੀਂ ਹੈਗੇ ਕਿ ਸਾਡੀ ਯੂਨੀਵਰਸਿਟੀ ਚੀਜ਼ਾਂ ਆਉਣ ਤੋਂ ਰੋਕਣ।
That is my right, ਉਹ ਮੈਂ ਐਕਸਰਸਾਈਜ਼ ਕਰਨਾ। ਮੈਂ ਤੁਹਾਨੂੰ ਪੁੱਛ ਕੇ ਨਹੀਂ ਐਕਸਰਸਾਈਜ਼ ਕਰਾਂਗਾ ਉਹ ਰਾਈਟ।
ਨਹੀਂ, ਕਿਹਨੇ ਦਿੱਤਾ ਤੁਹਾਨੂੰ ਰਾਈਟ? ਕਿਹਨੇ ਦਿੱਤਾ? ਸਾਡੇ ਕੋਲੇ ਰਾਈਟ ਹੈਗਾਗਾ ਕਿ ਅਸੀਂ ਪ੍ਰੋਟੈਸਟ ਕਰੀਏ, ਉਸ ਪ੍ਰੋਟੈਸਟ ਲਈ ਵਸੀਲੇ ਜਤਾਉਣ ਦਾ ਸਾਡੇ ਕੋਲ ਰਾਈਟ ਹੈਗਾ।
ਮੈਨੂੰ ਕਾਨੂੰਨ ਤੋਂ, ਮੈਨੂੰ ਜਿਹੜਾ ਲੀਗਲ ਸਿਸਟਮ ਹੈ, ਜਿਹੜਾ ਕਨਸਟੀਟਿਊਸ਼ਨ ਹੈ, ਜਿਹੜੀ ਗਵਰਨਮੈਂਟ ਆਫ ਇੰਡੀਆ ਨੇ ਮੈਨੂੰ ਅਥਾਰਟੀ ਦਿੱਤੀ ਹੈ, ਉੱਥੋਂ ਮੈਨੂੰ ਹੋਇਆ, ਠੀਕ ਹੈ।
ਸੰਵਿਧਾਨ ਦੀ ਕਿਹੜੀ ਕੀ ਨੇ? ਨਾ ਨਾ, ਅੱਜ
ਉਹ ਛੱਡੋ, ਮੈਂ ਤੁਸੀਂ ਹੁਣ
ਸੰਵਿਧਾਨ ਦਾ ਰਾਈਟ ਟੂ ਪ੍ਰੋਟੈਸਟ ਵੀ ਦਿੰਦਾ ਜੀ,
ਨਹੀਂ, ਸੰਵਿਧਾਨ
ਆਪਦਾ ਕਰੋ, ਤੁਸੀਂ ਜਾਓ।
ਸੰਵਿਧਾਨ ਦਾ ਰਾਈਟ ਟੂ ਪ੍ਰੋਟੈਸਟ ਦਿੰਦਾ।
ਰਾਈਟ ਟੂ protest ਵੀ ਦਿੰਦਾਗਾ। ਮਤਲਬ ਇਹਦੇ ਵਿੱਚ ਅਸੀਂ ਸ਼ਾਂਤਮਈ ਢੰਗ ਨਾਲ ਅਸੀਂ ਆਪਦਾ
ਆਰਟੀਕਲ 19 ਪੜ੍ਹ ਲਓ ਸਾਰੇ ਜਾਣੇ।
ਸਰ, ਤੁਹਾਡਾ ਕੀ ਕਹਿਣਾ?
ਅਸਰਟ ਕਰ ਰਹੇ ਹਾਂ ਰਾਈਟ ਕਿ ਅਸੀਂ ਕੱਲ ਨੂੰ ਆਪਦੀ ਉੱਥੇ ਗੱਲ ਰੱਖਣੀ ਹੈ, ਉੱਥੇ ਅਸੀਂ ਇਹ ਗੱਲ ਰੱਖਣੀ ਹੈ।
ਸਪੀਕਰਾਂ ਨਾਲ ਕਿਹੜਾ ਵਾਇਲੈਂਟ ਹੋ ਜਾਂਦਾ ਹੈ?
ਰੋਡ ਕਲੋਜ਼
ਨਹੀਂ,
ਸਪੀਕਰਾਂ ਨਾਲ ਕਿਹੜਾ ਵਾਇਲੈਂਟ ਹੋ ਜਾਂਦਾ? ਉਹ ਸ਼ਾਂਤਮਈ ਹੋਆ।
ਇਹ ਕਿਹੜੀ ਹਿੰਸਕ ਕਾਰਵਾਈ ਹੈ?
ਤੁਸੀਂ ਇੰਨੇ ਦਿਨਾਂ ਤੋਂ ਕਰ ਰਹੇ ਹੋ, ਮੈਂ ਮਨਾ ਕੀਤਾ?
ਮਤਲਬ ਆਪਦੇ ਵਿਚਾਰ ਰੱਖਣ ਲਈ ਸਾਨੂੰ ਆਜ਼ਾਦੀ ਚਾਹੀਦੀ ਹੈ ਨਾ।
ਮੈਂ ਤੁਹਾਨੂੰ ਅੱਜ ਤੱਕ ਰੋਕਿਆ? Did I ever come and stop you there? ਤੁਸੀਂ ਧਰਨੇ ਤੇ ਬੈਠੇ ਹੋ ਉੱਥੇ, ਮੈਂ ਰੋਕਿਆ?
ਤੁਸੀਂ ਜੇ ਇਹਨੂੰ ਰੋਕ ਰਹੇ ਹੋ ਤਾਂ ਸਿੱਧਾ ਰਾਈਟ ਟੂ ਪ੍ਰੋਟੈਸਟ ਤੇ ਹੀ ਹਮਲਾ ਹੈ।
ਨਹੀਂ ਆਏ ਨਾ? ਨਹੀਂ, ਨਹੀਂ, ਤੁਸੀਂ ਅੰਦਰ ਕਰੋ।
ਮਤਲਬ ਅਸੀਂ ਆਪਦੀ ਗੱਲ ਨਹੀਂ ਕਰ ਸਕਦੇ?
ਮੈਂ ਤੇ ਆਪ ਕਹਿ ਰਿਹਾ, ਤੁਸੀਂ ਬੈਠ ਕੇ ਕਰੋ ਪ੍ਰੋਟੈਸਟ,
ਮਤਲਬ ਅਸੀਂ ਤੁਹਾਨੂੰ ਇਹ ਆਸ਼ਵਾਸਨ ਦਿੱਤਾ ਕਿ ਉੱਥੇ ਸ਼ਾਂਤਮਈ ਧਰਨਾ ਹੋਊਗਾ, ਤਾਂ ਸ਼ਾਂਤਮਈ ਦੇ ਵਿੱਚ ਅੱਜ ਵਾਧਾ, ਅੱਜ ਜਿਹੜੀ ਅਥਾਰਟੀ ਨਾਲ ਮੀਟਿੰਗ ਹੋਈ ਸੀ, ਉੱਥੇ ਅਸੀਂ ਇਹੀ ਗੱਲ ਰੱਖੀ ਕਿ ਸਾਨੂੰ ਇਨਸਾਈਟ ਨਾ ਕੀਤਾ ਜਾਵੇ।
ਤੁਸੀਂ ਸ਼ਾਂਤਮਈ ਅੰਦਰ ਕਰੋ। ਕੀ ਨਾ,
ਨਹੀਂ, ਨਾਮ ਜੋ ਮਰਜ਼ੀ ਹੋਵੇ, ਨਾਮ ਜੋ ਮਰਜ਼ੀ ਹੋਵੇ।
ਮੈਂ ਤੁਹਾਨੂੰ ਅੱਜ ਤੱਕ ਰੋਕਿਆ? 10 ਦਿਨ ਤੋਂ ਤੁਸੀਂ ਕਰ ਰਹੇ ਹੋ, ਮੈਂ ਰੋਕਿਆ?
ਮੈਂ ਤੁਹਾਨੂੰ ਨਹੀਂ, ਮੈਂ ਤੁਹਾਨੂੰ ਤਾਂ ਅੱਜ ਕਿਉਂ ਰੋਕ ਰਹੇ ਹੋ?
ਨਹੀਂ ਰੋਕਿਆ ਨਾ? ਤੇ ਹੁਣ ਵੀ ਜਾ ਕੇ ਕਰ ਸਕਦੇ ਹੋ ਤੁਸੀਂ।
ਸਵਾਲ ਇਹ ਹੈ।
ਮੈਂ ਤੁਹਾਨੂੰ ਪ੍ਰੋਟੈਸਟ ਨਹੀਂ ਰੋਕ ਰਿਹਾ, ਤੁਸੀਂ ਜਾ ਕੇ ਅੰਦਰ ਕਰ ਲਓ, ਠੀਕ ਹੈ।
ਪ੍ਰੋਟੈਸਟ ਨੂੰ ਰੋਕਣ ਦਾ ਹੀ ਤਰੀਕਾ। ਪਹਿਲੀ ਗੱਲ, ਚੰਡੀਗੜ੍ਹ ਪੁਲਿਸ ਸਾਨੂੰ ਕਿਉਂ ਰੋਕ ਰਹੀ ਹੈ?
Whatever you,
ਪਹਿਲੀ ਗੱਲ ਤਾਂ ਪੀਯੂ ਸਿਕਿਉਰਿਟੀ ਆ ਕੇ ਸਾਡੇ ਨਾਲ ਗੱਲ ਕਰੇ।
ਕੋਈ ਗੱਲ ਨਹੀਂ, ਕੋਈ ਪੀਯੂ ਸਿਕਿਉਰਿਟੀ ਇੱਥੇ ਖੜੀ ਹੈ ਸਾਹਿਬ।
ਪੀਯੂ ਸਿਕਿਉਰਿਟੀ ਕਿੱਥੇ ਹੈ? ਫਿਰ ਸਾਹਮਣੇ ਆਵੇ ਨਾ, ਉਹ ਸਾਡੇ ਨਾਲ ਡੀਲ ਕਰੇ, ਉਹ ਸਾਡੇ ਨਾਲ ਡੀਲ ਕਰੇ।
ਦੇਖੋ, ਤੁਸੀਂ ਦੇਖੋ, ਤੁਸੀਂ ਦੇਖੋ ਨਾ, ਤੁਸੀਂ ਦੇਖੋ ਨਾ ਕਿੱਥੇ ਖੜੀ ਹੈ। Go and look for ਉਹ ਜਾ ਕੇ ਦੇਖੋ ਨਾ ਕਿੱਥੇ ਖੜੀ ਹੈ, ਸਾਹਮਣੇ ਗੇਟ ਤੇ ਖੜੀ ਹੈ, ਜਾ ਕੇ ਦੇਖ।
ਨਹੀਂ, ਤੁਹਾਨੂੰ ਤਾਂ ਵੀ ਨਹੀਂ, ਤੁਹਾਨੂੰ ਤਾਂ ਕੋਈ ਰਾਈਟ ਨਹੀਂ ਹੈਗਾ। ਨਹੀਂ, ਇਹ ਤਾਂ ਹੀ ਬਹੁਤ ਧੱਕਾ ਹੈਗਾ ਵਿਦਿਆਰਥੀਆਂ ਦੇ ਨਾਲ।
ਕੋਈ ਗੱਲ ਨਹੀਂ, whatever you how you perceive.
ਕੋਈ ਨਹੀਂ, ਜਿਵੇਂ ਤੁਸੀਂ ਮਰਜ਼ੀ ਕਹੋ, ਇਹ ਜਿਹੜਾ ਧਰਨਾ ਪ੍ਰਦਰਸ਼ਨ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਓ, ਇਹ ਹੋ ਕੇ ਰਹੂਗਾ।
ਇਹ ਜਿੰਨਾ ਮਰਜ਼ੀ ਤੁਸੀਂ ਧੱਕਾ ਕਰ ਲਓ, ਸਾਊਂਡ ਸਿਸਟਮ ਇਹ ਅੰਦਰ ਜਾਊਗਾ, ਜਿੱਦਾਂ ਮਰਜ਼ੀ ਹੋ ਜੇ, ਚੜ੍ਹਦੀ ਕਲਾ 'ਚ ਰਵਾਂਗੇ। ਸਿੰਘੋ, ਤਿਆਰ ਬਰ ਤਿਆਰ।
ਅਕਾਲ।